ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਵੀਡੀਓ ਨੂੰ ਸ਼ੇਅਰ ਤੇ ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਤੇ ਨਵੀਂ ਅਪਡੇਟ ਹੈ ਜੀ, ਅੱਜ ਤਰੀਕ ਹੈਗੀ ਆ 26 ਤੇ ਅਪਡੇਟ ਹੈ ਜੀ ਬਿਆਸ ਦਰਿਆ ਹੈ ਜੀ, ਇਹ Tanda ਤੋਂ ਸ਼੍ਰੀ ਹਰਗੋਬਿੰਦਪੁਰ ਵਾਇਆ ਅੰਮ੍ਰਿਤਸਰ ਜਾਂਦੀ ਹੈ। ਇੱਧਰ ਵੀ ਧਨੋਆ ਪੱਤਣ ਧੁੱਸੀ ਬੰਨ੍ਹ ਟੁੱਟਣ ਦਾ ਕਰਕੇ ਪਾਣੀ ਦਾ ਪੱਧਰ ਕਾਫੀ ਵੱਧ ਚੁੱਕਿਆ, ਤਕਰੀਬਨ 5-6 ਫੁੱਟ ਤੋਂ ਪਲੱਸ ਹੀ ਆ ਜਿਹੜਾ ਪਾਣੀ ਇਸ ਟਾਈਮ ਹੋ ਚੁੱਕਿਆ, ਕਿਉਂਕਿ ਪਿਛਲੇ 24 ਤੋਂ 36 ਘੰਟੇ ਦੇ ਕਰੀਬ ਜਿਹੜਾ ਲਗਾਤਾਰ ਬਾਰਿਸ਼ ਹੋ ਰਹੀ ਆ, ਉਸ ਦੇ ਕਾਰਨ ਇਸ ਦਾ ਪੱਧਰ ਵੀ ਜ਼ਿਆਦਾ ਹੀ ਵੱਧ ਚੁੱਕਿਆ। ਇੱਕ ਸਾਈਡ 'ਤੇ ਪਾਣੀ ਦਾ ਲੈਵਲ ਕਾਫੀ ਜ਼ਿਆਦਾ ਹੈ ਅਤੇ ਦੂਸਰੇ ਰੋਡ 'ਤੇ ਜਿਹੜਾ ਦੂਸਰਾ ਸਾਈਡ ਆ, ਉੱਥੇ ਨਿਕਾਸੀ ਦਾ ਜਿਹੜੇ ਆ ਬੋਰੇ ਵਗੈਰਾ ਛੋਟੇ ਆ, ਘੱਟ ਪਾਣੀ ਦਾ ਅਸਰ ਆ। ਇਹ ਬੰਨ੍ਹ 2023 ਦੇ ਵਿੱਚ ਇੱਥੋਂ ਟੁੱਟਾ ਸੀ, ਜਿਹੜਾ ਪੁਰਾਣੇ ਛਾਲੇ ਤੋਂ ਦੋ ਬੰਨ੍ਹ ਟੁੱਟੇ ਸੀ ਤੁਸੀਂ ਦੇ, ਇਹਦੇ ਥਰੂ ਪਾਣੀ ਦਰਿਆ ਦੇ ਵਿੱਚ ਜਾਂਦਾ ਸੀ। ਅਤੇ ਹੁਣ ਤੁਹਾਡੇ ਸਾਹਮਣੇ ਆ ਵੀ ਗੰਨੇ ਦੀ ਫਸਲ ਵੀ ਜਿਹੜੀ ਕਿ ਤਕਰੀਬਨ ਅੱਧੀ ਤੋਂ ਪੌਣੀ ਵਿੱਚ ਆ ਚੁੱਕੀ ਆ ਅਤੇ ਝੋਨੇ ਦੇ ਜਿੰਨੀਆਂ ਵੀ ਝੋਨੇ ਦੀ ਫਸਲ ਆ, ਉਹ ਤਕਰੀਬਨ ਸਾਰੀ ਡੁੱਬ ਚੁੱਕੀ ਆ। ਸੋ ਇਸ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ, ਮੀਡੀਆ ਦੀਆਂ ਟੀਮਾਂ, ਸੋ ਡਿਪਟੀ ਹੁਸ਼ਿਆਰਪੁਰ ਅਤੇ ਹੋਰ ਵੀ ਵੱਡੇ ਅਧਿਕਾਰੀ ਪਹੁੰਚੇ ਨੇ। ਲੋਕ ਆਪਣੇ ਘਰਾਂ 'ਚੋਂ ਬਾਹਰ ਆ ਗਏ ਨੇ ਕੱਲ੍ਹ ਦੇ ਹੀ, ਯਾਨੀ ਕਿ 25 ਤਰੀਕ ਤੋਂ, 25 ਤਰੀਕ ਤੋਂ ਬਾਅਦ ਇੱਥੇ ਉੱਚੀ ਜਗ੍ਹਾ 'ਤੇ ਆਪਣਾ ਸਮਾਨ ਤੁਸੀਂ ਦੇਖ ਸਕਦੇ ਹੋ, ਤਰਪਾਲਾਂ ਵਗੈਰਾ ਪਾ ਕੇ ਟਰਾਲੀਆਂ 'ਚ ਲਿਆ ਚੁੱਕੇ ਨੇ। ਆਪਣੇ ਪਸ਼ੂ ਵੀ ਜਿਹੜੇ ਉੱਚੀ ਜਗ੍ਹਾ 'ਤੇ ਲਿਆ ਚੁੱਕੇ ਨੇ। ਸੋ ਇੱਥੇ ਪਾਣੀ ਦਾ ਪੱਧਰ ਪਿਛਲੇ ਸਾਲ ਨਾਲੋਂ ਅਜੇ ਥੋੜ੍ਹਾ ਘੱਟ ਆ, ਪਰ ਫਿਰ ਵੀ ਕਾਫੀ ਨੁਕਸਾਨ ਕਰ ਰਿਹਾ। ਅਤੇ ਹੋਰ ਵੀ ਸੰਸਥਾਵਾਂ ਕਾਫੀ ਹੈਲਪ ਕਰ ਰਹੀਆਂ ਨੇ। ਇਹ ਜਿੰਨੇ ਵੀ ਤੁਹਾਨੂੰ ਸਾਹਮਣੇ ਖੇਤ ਦਿਖਾਈ ਦੇ ਰਹੇ ਵਿੱਚ ਉਹ ਡੁੱਬੇ ਹੀ ਨੇ। ਸੋ ਆਲੇ ਦੁਆਲੇ ਉੱਚੇ ਇਲਾਕਿਆਂ ਤੋਂ ਲੋਕ ਜਿਹੜੇ ਇੱਧਰ ਨੂੰ ਆ ਰਹੇ ਨੇ। 2023 ਤੋਂ ਲੈ ਕੇ 2025, ਇੱਕ ਸਾਲ ਦੇ ਅੰਤਰ ਦੇ ਦੁਬਾਰਾ ਫਿਰ ਇੱਥੇ ਹੜ੍ਹ ਵਰਗੀ ਸਥਿਤੀ ਬਣ ਗਈ ਆ, ਕਿਉਂਕਿ ਪਹਾੜੀ ਏਰੀਏ 'ਚ ਵੀ ਕਾਫੀ ਬਾਰਿਸ਼ ਹੋ ਰਹੀ ਹੈ। ਇਹ ਸਾਹਮਣੇ ਤੁਸੀਂ ਘਰ ਦੇਖ ਰਹੇ ਹੋ, ਕਾਫੀ ਪਾਣੀ ਦੇ ਵਿੱਚ ਇਹਨਾਂ ਦਾ ਵਿਹੜਾ ਜਿਹੜਾ ਡੁੱਬ ਚੁੱਕਾ ਹੈ।
ਉਹ ਤੇ ਉਚਾਈ ਤੇ ਆ।
ਸਭ ਲੋਕ ਘਰਾਂ 'ਚੋਂ ਬਾਹਰ ਆ ਰਹੇ ਨੇ।
ਹੈਂ?
ਤੇ ਜਿਵੇਂ ਜਿਵੇਂ ਪਾਣੀ ਦਾ ਪੱਧਰ ਵੱਧਦਾ ਜਾਂ ਜ਼ਿਆਦਾ ਟਾਈਮ ਤੱਕ ਰੁਕਦਾ, ਝੋਨੇ ਦੀ ਫਸਲ ਨੂੰ ਵੀ ਬਹੁਤ ਨੁਕਸਾਨ ਹੈ।
ਮੈਂ ਦਵਾਈ ਲੈ ਕੇ ਫਿਰ ਆਉਣਾ। ਆਹੋ। ਨਹੀਂ ਨਹੀਂ।
ਸੋ ਇੱਥੇ ਵੀ ਲੋਕ ਇੱਕ ਦੂਸਰੇ ਦੀ ਹੈਲਪ ਜ਼ਰੂਰ ਕਰ ਰਹੇ ਆ, ਭਾਵੇਂ ਉਹ ਪਸ਼ੂਆਂ ਦਾ ਚਾਰਾ ਹੋਵੇ, ਪੀਣ ਦੇ ਪਾਣੀ ਦੀ ਸੇਵਾ।
ਇੱਧਰ ਵੀ ਬਾਬਾ ਜੀ ਭਾਈ ਮਨ ਸਾਹਿਬ ਤੋਂ ਚੌਕਰ ਦੀ ਸੇਵਾ ਬਾਬਾ ਗਗਨ ਜੀ ਲੈ ਕੇ ਪਹੁੰਚੇ ਨੇ। ਸੋ ਹੋਰ ਵੀ ਕਾਫੀ ਸੰਸਥਾਵਾਂ ਜਿਹੜੀਆਂ ਆ ਰਹੀਆਂ ਨੇ ਇੱਥੇ। ਸੋ ਇੱਧਰ ਇਹ ਬਾਬਾ ਜੀ ਮੂਹਰੇ ਗੱਡੀ 'ਚ ਬੈਠੇ ਨੇ ਤੇ ਹੋਰ ਵੀ ਉਸ ਸੰਸਥਾ ਦੀ ਗੱਡੀ ਖੜ੍ਹੀ ਹੈ। ਸੋ ਜਿੱਥੇ ਤੱਕ ਨਜ਼ਰ ਜਾਂਦੀ ਹੈ, ਪਾਣੀ ਕਾਫੀ ਹੈ। ਜਿੰਨੇ ਵੀ ਇਸ ਏਰੀਏ ਦੇ ਵਿੱਚ ਘਰਾਂ ਦੇ ਲੋਕ ਨੇ, ਉਹ ਸਭ ਰੋਡ ਦੇ ਉੱਪਰ ਆ ਚੁੱਕੇ ਨੇ। ਕੁਝ ਆ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ, ਕਿਸ਼ਤੀ ਦੇ ਉੱਪਰ ਆਪਣਾ ਸਮਾਨ ਲਿਆ ਰਹੇ ਨੇ, ਜੋ ਰੋਡ ਦੇ ਨਾਲ ਲੱਗਦਾ ਹੈ ਘਰ ਆ ਉਸ ਦੇ ਉੱਪਰ।
ਕਿਸ਼ਤੀ 'ਚ ਲਿਆਉਣ ਡਿਆ ਸਮਾਨ।
ਸੋ ਆਹ ਵੀਰ ਦੱਸ ਰਹੇ ਨੇ, ਸੁਣਦੇ ਨੇ।
ਇਹ ਨਿਕਲਣ ਡਿਆ, ਇਹ ਟਾਪ ਲਾ ਕੇ ਉੱਚਾ ਹੀ ਜਾਂਦਾ।
ਪਾਣੀ ਆ ਪਿੱਛੇ ਜਾ, ਪਿੱਛੇ ਜਾ ਵਾ।
ਜਿਹੜਾ ਬੰਨ ਜਿੱਥੋਂ ਟੁੱਟਾ ਵਾ ਨਾ, ਹੁਣ ਇੱਥੋਂ ਪਾਣੀ ਦਰਿਆ 'ਚ ਫੇਰ ਜਾਣ ਡਿਆ।
ਨਹੀਂ, ਪੈਣ ਕਿੱਥੋਂ ਡਿਆ ਵਾ?
ਹਾਂਜੀ, ਉਹ ਬੰਨ ਤੁਸੀਂ।
ਪਿੱਛੇ ਨੂੰ ਜਾਣ ਡਿਆ।
ਹਾਂਜੀ, ਪਾਣੀ ਟਿਕਿਆ ਵਾ,
ਤੁਸੀਂ ਬੰਨ ਤੋਂ ਫੇਰ ਵਾਪਸ ਦਰਿਆ 'ਚ ਪੈਣ ਡਿਆ ਨਾ। ਇੱਕ ਥਾਂ ਰੁਕ ਗਿਆ।
ਪਾਣੀ ਟਿਕ ਗਿਆ ਜੇ। ਪਾਣੀ ਜਿੱਦਾਂ ਆਨੇ ਨਾ ਵਧਣ ਨਹੀਂ ਡਿਆ। ਕੱਲ ਭਾਈ ਮਾਨ ਸਾਹਿਬ ਅੱਜ 2 ਵਜੇ ਆਏ ਤੇ ਤਿੰਨ ਤਿੰਨ ਬੋਰੇ ਲੱਦ ਕੇ ਆਏ।